ਔਰ ਉਧਰਲੇ ਪਾਸੇ ਨੌਜਵਾਨ ਭਾਰਤ ਸਭਾ ਦੇ ਮੰਗਾ ਜਾਜ ਜੀ, ਜਿਹੜੇ ਕਹਿੰਦੇ ਖਿਡਾਰੀਆਂ ਦੇ ਨਾਲ ਜਿਹੜੀ ਕਹਿੰਦੇ ਜਾਨ ਤੇ ਬਚਾਨ ਕਰ ਰਹੇ ਹੈ, ਉਹਨਾਂ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅੱਜ ਦੇ ਕਹਿੰਦੇ ਖੇਡ ਮੇਲੇ ਤੇ ਆਪਣਾ ਕਹਿੰਦੇ ਕੀਮਤੀ ਸਮਾਂ ਕੱਢ ਕੇ ਜਿਹੜੇ ਕਹਿੰਦੇ ਸਾਡੇ ਵਿਚਕਾਰ ਪੁੱਜੇ ਹੈ ਔਰ ਕਹਿੰਦੇ ਕਹਿ ਕੱਢਵੇਂ ਯੋਗਦਾਨ ਆ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਔਰ ਖਿਡਾਰੀਆਂ ਨੂੰ ਕਹਿੰਦੇ ਖੇਡ ਲਈ ਵੀ ਕਹਿੰਦੇ ਪ੍ਰੇਰਿਤ ਕਰ।
ਲਾਲ ਸਪੜੇ ਕਹਿੰਦੇ ਪੈਂਦੀ ਬਾਲ ਤੇ ਕਮਾਲ ਹੀ ਕਰ ਦਿੱਤੀ, ਇੱਥੇ ਰੱਖ ਬਾਅਦ ਉਹ ਰੀਸਾ ਕੈਚ ਵੀ ਛੱਡ ਦਿੱਤਾ ਹੈ ਵੀ ਫੜਿਆ ਵੀ ਕੱਕੜੀ ਤੇ ਛੱਡਿਆ ਵੀ ਕਾਕੜੇ, ਐਨ ਕੈਚ ਮੁੰਡੇ ਨੇ ਛੱਡ ਦਿੱਤਾ ਹੈ ਜਿਹੜਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਹੈ। ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ। ਇਹ ਢੁੱਡੀ ਵਾਲਾ ਕਹਿੰਦੇ ਸਾਹਮਣੇ ਜੋਤ ਹੈ ਜਿਹੜੇ ਕਹਿੰਦੇ ਸਾਹਮਣਾ ਕਰਨਾ ਮੇਰੇ ਵੀਰਿਓ। ਤੇ ਬਾਲਾਂ ਪਾਉਣ ਲਈ ਕਹਿੰਦੇ ਮੁੰਡਾ ਝੋਟੀ ਵਾਲੇ ਪਿੰਡ ਦਾ ਜਿਹੜਾ ਕਹਿੰਦੇ ਵਧਿਆ ਆਇਆ ਹੈ। ਇਧਰਲੇ ਪਾਸੇ ਕਹਿੰਦੇ ਪੈਂਦੀ ਬਾਲ, ਉਹ ਬੱਲੇ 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 ਬੱਲੇ, ਇਹ ਜੋਤ ਹੈ ਢੁੱਡੀ ਦੀ ਧਰਤੀ ਦਾ, ਸਿੱਧੂਆਂ ਦਾ ਮੁੰਡਾ ਹੈ ਵੀ ਸਿੱਧੂਆਂ ਦੇ ਮੁੰਡੇ ਨਾਲ ਵੈਰ ਭੈੜਾ ਉਹਦੇ ਡੂੰਘੇ ਮਸਲੇ, ਗੱਡੀ ਵਿੱਚ ਬੰਦੇ ਉਹਦੇ ਛੇ ਬਹਿੰਦੇ ਨੇ, ਬਾਰਾਂ ਹੁੰਦੇ ਅਸਲੇ ਕਦੇ ਮੂਸੇ ਵਾਲੇ ਨੇ ਜਿਹੜਾ ਕਹਿੰਦੇ ਗੀਤਾਂ ਦੇ ਵਿੱਚ ਗਾਇਆ ਹੈ। ਲਾਓ ਸਮੜੇ ਕਹਿੰਦੇ ਖੇਡ ਮੈਦਾਨ ਦੇ ਅੰਦਰ, ਇਧਰਲੇ ਪਾਸੇ ਗੱਲ ਕਹਿੰਦੇ ਲੱਗ ਗਈ ਆ ਟਿਕਾਣੇ। ਲੈ ਵੀ ਕੀ ਹੈ ਜੀ ਆ ਬਾਲ ਤੇ ਚਾਰ ਸਕੋਰ ਹੈ ਜੀ, ਠੀਕ ਹੈ ਜੀ, ਜਿਹੜੇ ਚਾਰ ਸਕੋਰ ਹੋ ਚੁੱਕੇ ਹੈ। ਲਾਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਆ ਬਾਲ ਪਾਉਣ ਲਈ, ਪੈਂਦੀ ਬਾਲ ਤੇ ਟਰਾਈ ਜਿਹੜੀ ਕਹਿੰਦੇ ਵੱਡੀ ਕੀਤੀ ਆ ਮੁੰਡੇ ਨੇ। ਇਧਰਲੇ ਪਾਸੇ ਕਹਿੰਦੇ ਵਾਹੜੀ ਰੀਸਾ, ਇਧਰਲੇ ਪਾਸੇ ਫੀਲਡਿੰਗ ਬਹੁਤ ਤਗੜੀ ਕੀਤੀ ਆ ਮੁੰਡੇ ਨੇ, ਪਰ ਗੱਲ ਕਹਿੰਦੇ ਜ਼ਿੰਮੇ ਦੀ ਹੈ ਮੇਰੇ ਵੀਰਿਓ। ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਗਿੱਦੜੀ ਦਿੰਦੀ ਹੈ ਜਨਮ ਗਿੱਦੜਾਂ ਨੂੰ, ਸ਼ੇਰ ਨਹੀਂ ਕਰ ਸਕਦੀ ਕਿ ਸ਼ੇਰ ਪੈਦਾ, ਜਿਹੜੀ ਮਿੱਟੀ 'ਚ ਹੋਵੇ ਗਿੱਲ ਵਾਲੀ ਫਸਲ ਹੁੰਦੀ ਆ ਉੱਥੇ ਢੇਰ ਪੈਦਾ। ਚੰਨ ਪੁੰਨਿਆ ਦਾ ਰਾਤ ਨੂੰ ਚੰਨ ਚਾੜੇ ਮੱਸਿਆ ਕਰਦੀ ਸਦਾ ਨੇਰ ਪੈਦਾ। ਜਿਹੜੇ ਮਾਪੇ ਨੇ ਕੀਤੀ ਹੁੰਦੀ ਆ ਮਿਹਨਤ, ਪੁੱਤ ਉਹਨਾਂ ਦੇ ਘਰ ਹੁੰਦਾ ਇੱਕ ਪਲੇਅਰ ਪੈਦਾ। ਜਿਹੜੀਆਂ ਮਾਵਾਂ ਦੇ ਕਹਿੰਦੇ ਬੱਬਰ ਸ਼ੇਰ ਪੁੱਤਰ ਆਏ ਹੋਏ ਆ, ਤੇ ਸਾਹਮਣੇ ਕਹਿੰਦੇ ਢੁੱਡੀ ਵਾਲਾ ਮੁੰਡਾ ਜਿਹੜਾ ਕਹਿੰਦੇ ਪਿੱਚ ਤੋਂ ਪਾਸੇ ਕਰ ਦਿੱਤਾ ਹੈ, ਖੇਡ ਮੈਦਾਨ ਦੇ ਅੰਦਰ ਹੈ। ਤੇ ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ, ਜਿਹੜੇ ਕਹਿੰਦੇ ਦੋ ਓਵਰ ਸਮਾਪਤ ਹੈ।
ਅੱਜ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਬਲਾਕ ਸਾਦਿਕ ਵਿੱਚ ਜਿਹੜਾ ਕ੍ਰਿਕਟ ਟੂਰਨਾਮੈਂਟ ਤਿੰਨ ਰੋਜ਼ਾ ਕਰਵਾਇਆ ਗਿਆ। ਅਸੀਂ ਸੂਬਾ ਕਮੇਟੀ ਦੇ ਵਿੱਚ ਫੈਸਲਾ ਕਰਿਆ ਕਿ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਏ ਜਾਣਗੇ, ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਖੇਡ ਟੂਰਨਾਮੈਂਟ ਕਰਵਾਏ ਜਾਣਗੇ ਤੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਚਾਰ ਸਾਹਿਬਜ਼ਾਦੇ ਫਿਲਮ ਤੇ ਚਾਰ ਸਾਹਿਬਜ਼ਾਦੇ ਦੋ ਫਿਲਮ ਜਿਹੜੀ ਉਹ ਦਿਖਾਈ ਜਾ ਰਹੀ ਆ। ਇਸ ਤੋਂ ਬਿਨਾਂ ਜਿਹੜੇ ਸੈਮੀਨਾਰ ਕੀਤੇ ਜਾ ਰਹੇ ਆ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ, ਸਾਹਿਬਜ਼ਾਦਿਆਂ ਦੇ ਜਿਹੜਾ ਲੜਨ ਦਾ ਇਤਿਹਾਸ ਆ, ਕੁਰਬਾਨੀ ਦਾ ਇਤਿਹਾਸ ਆ ਜ਼ੁਲਮ ਦੇ ਖਿਲਾਫ, ਉਹਨੂੰ ਉਭਾਰਨ ਦੇ ਲਈ ਅਸੀਂ ਲਗਾਤਾਰ ਸੈਮੀਨਾਰ ਕਰ ਰਹੇ ਹਾਂ। ਅੱਜ ਪਿੰਡ ਦੀਪ ਸਿੰਘ ਵਾਲਾ ਦੀ ਟੀਮ ਦੇ ਵੱਲੋਂ, ਸਮੁੱਚੇ ਜ਼ਿਲ੍ਹੇ ਦੀ ਟੀਮ ਦੇ ਵੱਲੋਂ ਇੱਥੇ ਟੂਰਨਾਮੈਂਟ ਤਿੰਨ ਰੋਜ਼ਾ ਨੌਜਵਾਨ ਭਾਰਤ ਸਭਾ ਵੱਲੋਂ ਕਰਵਾਇਆ ਗਿਆ ਹੈ, ਜਿਹਦਾ ਅੱਜ ਉਦਘਾਟਨ ਸਮਾਗਮ ਇਹਨਾਂ ਨੇ ਕਰਵਾਇਆ ਗਿਆ। ਅਸੀਂ ਸੂਬਾ ਕਮੇਟੀ ਵੱਲੋਂ ਸਮੁੱਚੀ ਟੀਮ ਨੂੰ, ਜ਼ਿਲ੍ਹਾ ਟੀਮ ਨੂੰ, ਸਾਥੀ ਨੌ ਨਿਹਾਲ ਹੋਰਾਂ ਨੂੰ, ਦੀਪ ਸਿੰਘ ਵਾਲੇ ਪਿੰਡ ਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਇਸ ਸਫਲ ਟੂਰਨਾਮੈਂਟ ਦੀ ਸਫਲਤਾ ਦੇ ਲਈ ਮੁਬਾਰਕਬਾਦ ਕਹਿੰਦੇ।